ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਗੁਰਦੀਪ ਸਿੰਘ ਦੇਵਮਾਨ ਐਮ ਐਲ ਐਨ ਅੱਬਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਪੰਜਾਬ ਦਾ ਇਲਾਕਾ ਹੜਪੀੜਿਤ ਹੈ ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ ਪਾਣੀ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਬਿਲਕੁਲ ਤਬਾਹ ਹੋ ਚੁੱਕੀਆਂ ਨੇ ਪਸ਼ੂ ਜਿਹੜੇ ਨੇ ਬਹੁਤ ਵੱਡੀ ਗਿਣਤੀ 'ਚ ਮਰੇ ਨੇ ਔਰ ਬਾਕੀ ਘਰਾਂ ਦਾ ਜਿਹੜਾ ਸਾਜ਼ੋ ਸਮਾਨ ਹੈ ਜਿਵੇਂ ਬੈੱਡ ਕੱਪੜੇ ਉਹ ਸਾਰਾ ਕੁਝ ਹੀ ਖਰਾਬ ਹੋ ਚੁੱਕਿਆ ਹੈ ਬਿਮਾਰੀਆਂ ਫੈਲ ਰਹੀਆਂ ਨੇ ਖਾਣ ਪਾਸ ਤੇ ਜਿਹੜਾ ਜੀ ਕੋਈ ਅੱਗੇ ਫਸਲ ਜਿਹੜੀ ਹੈ ਪੈਦਾ ਕਰਨੀ ਹੈ ਉਹਦੇ ਵਾਸਤੇ ਪਲਾਨਿੰਗ ਲਈ ਅੱਗੇ ਖਾਦ ਚਾਹੀਦੀ ਹੈ ਖੇਤੀ ਬਹਾਈ ਕਰਨੀ ਹੈ ਰੇਤਾ ਬਹੁਤ ਆ ਗਿਆ ਉਹ ਚੱਕਣਾ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਆਪਣੇ ਲੈਵਲ ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਸਹਿਯੋਗ ਕਰ ਰਹੀ ਹੈ ਔਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬਾ ਨੇ ਐਲਾਨ ਵੀ ਕੀਤਾ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਿੰਦਰ ਮੋਦੀ ਜੀ ਪੰਜਾਬ ਦੇ ਵਿੱਚ ਆ ਰਹੇ ਨੇ ਜੀ ਆਇਆਂ ਨੂੰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਇੱਥੇ ਔਰ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਮੋਦੀ ਸਾਹਿਬ ਇੱਕ ਤਾਂ ਜਿਹੜਾ 60000 ਕੋਰ ਰੁਪਏ ਪੈਂਡਿੰਗ ਪੰਜਾਬ ਦਾ ਬਚਿਆ ਪਿਆ ਜੀ ਉਹਨੂੰ ਰਿਲੀਜ਼ ਕਰ ਦਿਓ ਇੱਕ 20000 ਕੋਰ ਰੁਪਈਆ ਰਾਹਤ ਜਿਹੜੀ ਹੜਪੀੜਤ ਲੋਕ ਨੇ ਉਹਨਾਂ ਨੂੰ ਰਾਹਤ ਮਿਲ ਸਕੇ ਉਹਦੇ ਉਹਦੇ ਲਈ ਤੁਸੀਂ ਜੁਰੂਰ ਜਾਰੀ ਕਰੋ ਕਿਉਂਕਿ ਅੱਜ ਪੰਜਾਬ ਦੇ ਲਈ ਚਾਹੇ ਕੋਈ ਕਲਾਕਾਰ ਹੈ ਚਾਹੇ ਕੋਈ ਸਮਾਜ ਸੇਵੀ ਹੈ ਚਾਹੇ ਕੋਈ ਗਵਰਨਮੈਂਟ ਜੌਬ ਕਰਦਾ ਹੈ ਚਾਹੇ ਕੋਈ ਪੋਲੀਟਿਕਲ ਲੋਕ ਨੇ ਹਰ ਪਾਰਟੀ ਦਾ ਬੰਦਾ ਆਪਣੇ ਆਪਣੇ ਪੱਧਰ ਤੇ ਮਦਦ ਜਿਹੜੀ ਇਹ ਕਰ ਰਿਹਾ ਐਨਆਰਏ ਭਰਾ ਬਹੁਤ ਵੱਡੇ ਪੱਧਰ ਤੇ ਮਦਦ ਕਰ ਰਿਹਾ ਹੈ ਪਰ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਕਿ